ਕੱਛ ਜੇਲ੍ਹ ਮਹਾਮੰਤ ਨੇ ਕਿੱਦੀ ਪ੍ਰਾਪਤ ਕੀਤੀ ਕੁਮ ਮੰਗਲ ਇਹ ਕੱਲ ਸਾਨੂੰ ਥਾਣਾ ਕੈਂਟ ਦੇ ਵਿੱਚ ਇੱਕ ਬਠਿੰਡਾ ਜੇਲ੍ਹ ਵੱਲੋਂ ਪੱਤਰ ਮਸੂਲ ਹੋਇਆ ਸੀਗਾ ਜਿਸ ਦੇ ਵਿੱਚ ਇਹ ਮੈਂਸ਼ਨ ਸੀਗਾ ਕਿ ਇੱਕ ਤਿਲਕ ਰਾਜ ਸਾਨੂੰ ਨਵੀਨ ਦਾਸ ਜੋ ਕਿ ਪਰਸਨਾਮ ਨਗਰ ਦਾ ਰਹਿਣ ਵਾਲਾ ਹੈ ਤੇ ਚੋਰੀ ਦੇ ਮਕਦਮੇ ਦੇ ਵਿੱਚ ਥਾਣਾ ਕਨਾਲ ਕਲੋਨੀ ਦਾ ਜੋ ਮਕਦਮਾ ਸੀਗਾ ਉਸ ਦੇ ਵਿੱਚ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਸੀਗਾ ਤੇ ਇਹ ਮਿਤੀ 27 ਤਰੀਕ ਤੋਂ ਜਿਹੜਾ ਜੇਲ੍ਹ ਦੇ ਵਿੱਚੋਂ ਭਰਵਾੜਾ ਹੋ ਗਿਆ ਸੀਗਾ ਤੇ ਇਸ ਵੰਦ ਦੇ ਵਿੱਚ ਅਸੀਂ ਮਕਦਮਾ ਨੰਬਰ 170 ਅੰਡਰ ਸੈਕਸ਼ਨ 262 BNS and 52 prison act ਦੇ ਤਹਿਤ ਥਾਣਾ ਕੈਟ ਦੇ ਵਿੱਚ ਮੁਕਦਮਾ ਦਰਜ ਰਜਿਸਟਰ ਕੀਤਾ ਹੈ ਤੇ ਇਸ ਦੀ ਪਕੜ ਵਾਸਤੇ ਵਕਮਕ ਟੀਮਾਂ ਗਠਿਤ ਕਰ ਦਿੱਤੀਆਂ ਗਈਆਂ ਨੇ ਤੇ ਜਲਦੀ ਹੀ ਇਸ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਊਗਾ ਸੋ ਇਸ ਬੰਦੇ ਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਚੋਰੀ ਦੇ ਤੇ ਲੁੱਟਾ ਖੋਹ ਦੇ ਦਰਜ ਹੈਗੇ ਕੁੱਲ ਤਿੰਨ ਮੁਕਦਮੇ ਇਸ ਦੇ ਖਿਲਾਫ ਚੋਰੀ ਤੇ ਲੁੱਟਾ ਖੋਹ ਦੇ ਦਰਜ ਸਭ ਤੋਂ ਪਹਿਲਾਂ ਸਰ ਕਿਵੇਂ ਪਤਾ ਜਾ ਸਕਦਾ ਕਿ ਹਾਈ ਸਕੂਲ ਦੀ ਐਕਚੁਅਲੀ ਸਕੂਲ ਵੀ ਟਾਈਪ ਵੀ ਹੈਗੀ ਤੇ ਦੇਖੋ ਜੀ ਇਹਦੇ ਵਿੱਚ ਜੋ ਜੋ ਪੱਤਰ ਮਸੂਲ ਹੋਇਆ ਉਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਹ ਜਿਹੜਾ ਅਰਮੀ ਬੌਂਡਿੰਗ ਜਿਹੜਾ ਹੈਗਾ ਚਕਮਾ ਦੇਖ ਕੇ ਜਿਹੜਾ ਜੇਲ ਵਿੱਚ ਪਹੌੜਾ ਹੋ ਗਿਆ ਸੋ ਇਸ ਸੰਬੰਧੀ ਜਿਹੜੀ ਹੈਗੀ ਹੈ ਡਿਟੇਲ ਦੇ ਵਿੱਚ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਜੋ ਵੀ ਬੰਦੀ ਕਾਰਵਾਈ ਹੈ ਇਸ ਦੇ ਖਿਲਾਫ ਵੀ ਕੀਤੀ ਜਾਊਗੀ ਤੇ ਪਰਸ਼ਨਾ ਮੰਗਰ ਬਟੰਡਾ ਤੋਂ ਜਾਣ ਵਾਲਾ